Waheguru ji ਕਾ ਖਾਲਸਾ, waheguru ji ਕੀ ਫਤਿਹ। ਸਾਧ ਸੰਗਤ ਜੀ, ਸਾਈ ਮੀਆਂ ਮੀਰ ਇੱਕ ਰੂਹਾਨੀ ਦਰਵੇਸ਼, ਨੇਕ ਸੀਰਤ ਤੇ ਨਿਮਰਤਾ ਪੁੰਜ ਵਾਲੇ ਪ੍ਰਸਿੱਧ ਸੂਫੀ ਸਨ। ਉਹ ਖਲੀਫਾ ਫਾ ਉਮਰ ਇਬਨ ਅਲ ਖਤਾਬ ਦੇ ਸਿੱਧੇ ਉੱਤਰਾਧਿਕਾਰੀ ਸਨ। ਇਹਨਾਂ ਦਾ ਜਨਮ ਸਿੰਧ ਦੇ ਇਲਾਕੇ ਸੀਸਤਾਨ, ਪਾਕਿਸਤਾਨ ਵਿੱਚ ਹੋਇਆ, ਜੋ ਬਲੋਚਿਸਤਾਨ ਦੀ ਪੱਛਮੀ ਹੱਦ ਹੈ। ਸਾਈ ਮੀਆਂ ਮੀਰ ਜੀ ਦਾ ਅਸਲੀ ਨਾਮ ਮੀਰ ਮੁਹੰਮਦ ਸੀ, ਪਰ ਉਹਨਾਂ ਦੀ ਪ੍ਰਸਿੱਧੀ ਸਾਈ ਮੀਆਂ ਮੀਰ ਦੇ ਨਾਂ ਨਾਲ ਹੋਈ ਸੀ। ਆਪ ਮੀਆਂ ਜੀਓ, ਸ਼ਾਹ ਮੀਰ, ਖਵਾਜਾ ਮੀਰ, ਬਾਲਾ ਪੀਰ ਤੇ ਮੀਰ ਮਿਉਨਲ ਇਸਲਾਮ ਦੇ ਨਾਂ ਨਾਲ ਵੀ ਜਾਣੇ ਜਾਂਦੇ ਸਨ। ਉਹਨਾਂ ਦੇ ਪਿਤਾ ਸਾਈਂ ਸ਼ਾਹੀਨ ਦਿੱਤਾ ਸੀਸਤਾਨ ਦੇ ਕਾਜੀ ਸੀ। ਆਪ ਜੀ ਦੀ ਮਾਤਾ ਦਾ ਨਾਮ ਫਾਤਿਮਾ, ਜੋ ਕਾਜੀ ਕਾਦਨ ਦੀ ਪੁੱਤਰੀ ਸੀ, ਦੇ ਘਰ ਸਿੰਧ ਦੇ ਇਲਾਕੇ ਸੀਸਤਾਨ ਵਿੱਚ ਆਪ ਦਾ ਜਨਮ ਹੋਇਆ। ਕਈ ਇਤਿਹਾਸਕਾਰ ਆਪ ਜੀ ਦਾ ਜਨਮ ਪੰਦਰਾਂ ਸੌ ਇਕੱਤੀ ਵਿੱਚ ਤੇ ਕਈ ਪੰਦਰਾਂ ਸੌ ਪੰਜਾਹ ਦਾ ਦੱਸਦੇ ਹਨ। ਆਪ ਜੀ ਦੇ ਤਿੰਨ ਭਰਾ ਕਾਜੀ ਬੋਲਣ, ਕਾਜੀ ਉਸਮਾਨ, ਕਾਜੀ ਤਾਹਿਰ ਤੇ ਦੋ ਭੈਣਾਂ ਜਮਾਲ ਤੇ ਜਾਮੀ ਮਾਦੀਆ ਸਨ। ਸੱਤ ਸਾਲ ਦੀ ਉਮਰ ਵਿੱਚ ਆਪ ਨੇ ਕੁਰਾਨ ਮਜੀਦ ਦੀ ਸਿੱਖਿਆ ਪ੍ਰਾਪਤ ਕਰ ਲਈ ਸੀ। ਦੀਨੀਅਤ ਆਪ ਨੇ ਖਵਾਜਾ ਖਿਜ਼ਰ ਤੋਂ ਪ੍ਰਾਪਤ ਕੀਤੀ ਸੀ। ਸਕੂਲ ਦੀ ਪੜ੍ਹਾਈ ਖਤਮ ਕਰਨ ਤੋਂ ਬਾਅਦ ਉਹ ਆਪਣੇ ਰਹਿਬਰ ਦੀ ਤਲਾਸ਼ ਵਿੱਚ ਜੰਗਲਾਂ ਪਹਾੜਾਂ ਵਿੱਚ ਭਟਕਦੇ ਰਹੇ। ਆਖਰ ਸਵਿਸਤਾਨ ਦੇ ਪਹਾੜਾਂ ਵਿੱਚ ਇੱਕ ਰਹਿਬਰ ਮਿਲਿਆ, ਜਿਸ ਦਾ ਨਾਂ ਸ਼ੇਖ ਖਜੂਰ ਸੀ। ਉਹਨਾਂ ਆਪਣੇ ਮੁਰਸ਼ਿਦ ਦੀ ਸੁਹਿਰਦ ਅਗਵਾਈ ਹੇਠ ਆਪਣੀ ਅਧਿਆਤਮਿਕ ਸਿੱਖਿਆ ਪੂਰੀ ਕਰਕੇ ਉਹ ਆਰਿਫ ਬਣ ਗਏ। ਉਹ ਕਈ ਕਈ ਦਿਨ ਭੁੱਖੇ ਰਹਿੰਦੇ ਤੇ ਕਈ ਕਈ ਰਾਤਾਂ ਭਗਤੀ ਕਰਕੇ ਗੁਜ਼ਾਰ ਦਿੰਦੇ। ਥੋੜੀ ਉਮਰ ਵਿੱਚ ਹੀ ਸਾਈਂ ਜੀ ਰੂਹਾਨੀਅਤ ਇਲਮ ਦੇ ਨਾਲ ਨਾਲ ਵਿਦਾਨੀਅਤ ਦੇ ਮਾਹਿਰ ਵਿਦਵਾਨ ਬਣ ਗਏ। ਜਹਾਂਗੀਰ ਆਪਣੀ ਤੌਜੀਕੇ ਜਹਾਂਗੀਰੀ ਵਿੱਚ ਤੇ ਸ਼ਾਹਜਹਾਂ ਦੋਨੋਂ ਹੀ ਇਹਨਾਂ ਦੀ ਵਿਦਵਤਾ ਭਰਪੂਰ ਰੂਹਾਨੀਅਤ ਤੇ ਅਜ਼ਮਤ ਦੀ ਗੱਲ ਕਰਦੇ ਹਨ। ਦਾਰਾ ਸ਼ਿਕੋ ਇਹਨਾਂ ਦਾ ਮੁਰੀਦ ਸੀ। ਕਹਿੰਦੇ ਹਨ ਕਿ ਇਹਨਾਂ ਦੀ ਮੌਤ ਤੋਂ ਬਾਅਦ ਇਹਨਾਂ ਦੀ ਮਈਅਤ ਦਾਰਾ ਸ਼ਿਕੋ ਨੇ ਪੜ੍ਹੀ। ਨੂਰ ਜਹਾਂ ਇਹਨਾਂ ਦੀ ਪੱਕੀ ਸ਼ਰਧਾਲੂ ਸੀ। ਹਾਲਾਂਕਿ ਮੀਆਂ ਮੀਰ ਆਪਣਾ ਸ਼ਿਸ਼ ਬਣਾਉਣ ਤੋਂ ਪਹਿਲਾਂ ਕੜੀ ਪ੍ਰੀਖਿਆ ਲੈਂਦੇ ਸਨ, ਪਰ ਫਿਰ ਵੀ ਇਹਨਾਂ ਦੇ ਬੇਸ਼ੁਮਾਰ ਮੁਰੀਦ ਸੀ। ਇਹਨਾਂ ਨੂੰ ਆਪਣੇ ਮੁਰੀਦਾਂ ਨਾਲ ਬਹੁਤ ਲਗਾਵ ਸੀ। ਉਹ ਉਹਨਾਂ ਨੂੰ ਆਪਣਾ ਦੋਸਤ ਕਿਹਾ ਕਰਦੇ ਸੀ। ਸਾਈਂ ਜੀ ਨੇ ਵਿਆਹ ਨਹੀਂ ਸੀ ਕੀਤਾ ਤੇ ਆਪਣਾ ਜੀਵਨ ਸਾਦਾ ਤੇ ਸਾਫ਼ ਸੁਥਰਾ ਬਤੀਤ ਕਰਦੇ ਸਨ।